ਬਚਦੇ ਹਾਂ, ਉਹੀ ਉਹਨਾਂ ਨੇ ਕੀਤਾ। ਅਸੀਂ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਬੰਦਿਸ਼ਾਂ ਨੇ, ਉਹਨਾਂ ਨੂੰ ਕੰਟਰੋਲ ਕੀਤਾ ਜਾਵੇ। ਉਹ ਇਸੇ ਤਰ੍ਹਾਂ ਹੋ ਸਕਦਾ ਜੇ ਅਸੀਂ ਆਪਣਾ ਏਕਾ ਬਣਾਵਾਂਗੇ। ਸੋ ਮੈਂ ਬਰਨਾਲਾ ਦੇ ਸਮੂਹ ਆਪਣੇ ਨਾਲ ਡਟ ਕੇ ਸਾਡਾ ਸਹਿਯੋਗ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਸਰਦਾਰ ਬਘੇਲ ਸਿੰਘ ਜੀ ਧਾਲੀਵਾਲ। ਜਿਵੇਂ ਕਿਹਾ ਜਾਂਦਾ, ਜਬੇ ਬਾਤ ਲਾਗਿਓ ਤਬੇ ਰੋਸ ਜਾਗਿਓ, ਉਹਨਾਂ ਹਾਲਾਤਾਂ ਦੇ ਵਿੱਚ ਹੀ ਹੈ। ਮੈਂ ਬੇਨਤੀ ਕਰਾਂਗਾ ਅਰਵਿੰਦਰ ਰਵੀ ਜੀ, ਪੰਜਾਬੀ ਟ੍ਰਿਬਿਊਨ ਬੜੇ ਸੁਲਝੇ ਹੋਏ ਪੱਤਰਕਾਰ ਨੇ, ਬੜੇ ਨੇਕ ਸਿਆਣੇ ਇਨਸਾਨ ਨੇ, ਉਹ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨ। ਦੋ ਮਿੰਟ ਦਾ ਸਮਾਂ ਦੇ ਦਿੱਤਾ ਜਾਵੇਗਾ। ਅਸੀਂ ਫਿਰ ਵੀ ਆਪਣਾ ਪ੍ਰੋਗਰਾਮ ਸੀਮਿਤ ਸਮੇਂ ਦੇ ਵਿੱਚ ਨਿਪਟਾ ਦੇਵਾਂਗੇ ਔਰ ਜੇ ਕੋਈ ਸੱਜਣ ਸਮਾਂ ਲੈਣਾ ਚਾਹੁੰਦਾ ਤਾਂ ਮੈਨੂੰ ਇੱਧਰ ਆ ਕੇ ਦੱਸ ਦਿਓ। ਔਰ ਜਿੰਨਾ ਕੁ ਸਮਾਂ ਅਸੀਂ ਗੱਲ ਤੁਹਾਡੇ ਵਿੱਚੋਂ ਇਹਨਾਂ ਤੱਕ ਪੁੱਜਣੀ ਆ ਤੇ ਅਸੀਂ ਉਹ ਜਾ ਕੇ ਕਿਤੇ ਚੰਡੀਗੜ੍ਹ ਜਾ ਕੇ ਸਰਕਾਰ ਦੇ ਕੰਨਾਂ ਤੱਕ ਪੁੱਜਣੀ ਆ। ਸੋ ਜ਼ਰੂਰੀ ਆ ਮੇਰਾ ਖਿਆਲ ਕਿ ਜੇ ਕੋਈ ਸੱਜਣ ਸਾਹਮਣੇ ਬੈਠਾ, ਜੇ ਕੋਈ ਦੋ ਮਿੰਟ ਲੈਣਾ ਚਾਹੁੰਦਾ, ਕੋਈ ਵਾਲੜੇ ਤੁਹਾਡੇ ਮਨ ਦੇ ਵਿੱਚ ਹੈਗੇ ਨੇ ਤਾਂ ਉਹ।
ਪੂਰੇ ਜ਼ਿਲ੍ਹੇ ਦੇ ਵੱਖ-ਵੱਖ ਕਸਬਿਆਂ 'ਚੋਂ ਪਹੁੰਚੇ ਪੱਤਰਕਾਰਾਂ ਨੂੰ ਜੀ ਆਇਆਂ ਆਖਦੇ ਹਾਂ ਤੇ ਸੂਬਾ ਪੱਧਰੀ ਲੀਡਰ ਪਹੁੰਚੇ ਸਾਡੇ ਵਿੱਚ ਬਲਵਿੰਦਰ ਜੰਮੂ ਜੀ। ਧਿਆਨ 'ਚ ਲਿਆ ਦਈਏ ਸਾਹਿਬ, ਜਿਹੜੀਆਂ ਸਮੱਸਿਆਵਾਂ ਫੀਲਡ 'ਚ ਕੰਮ ਕਰਦੇ ਪੱਤਰਕਾਰਾਂ ਨੂੰ ਆਉਂਦੀਆਂ ਨੇ, ਇਹ ਸਰਕਾਰ ਵੇਲੇ ਇਹ ਸਮੱਸਿਆਵਾਂ ਨੇ ਵਿਕਰਾਲ ਰੂਪ ਧਾਰ ਲਿਆ। ਯੈਲੋ ਕਾਰਡ ਦੀ ਗੱਲ ਪਹਿਲਾਂ ਵੀ ਬੰਨ੍ਹ ਤੋੜ ਜੀ ਕਰਕੇ ਗਏ ਨੇ ਕਿ ਇੱਕ ਯੈਲੋ ਕਾਰਡ ਹੀ ਹੁੰਦਾ ਹੈ ਤੇ ਇੱਕ ਸਰਕਾਰੀ ਡਾਇਰੀ ਹੁੰਦੀ ਹੈ, ਇਸ ਤੋਂ ਵੱਧ ਸਰਕਾਰ ਪੱਤਰਕਾਰਾਂ ਨੂੰ ਕੁਝ ਨਹੀਂ ਦਿੰਦੀ। ਪਰ ਉਹ ਯੈਲੋ ਕਾਰਡ ਤੇ ਵੀ ਇਸ ਵਾਰ ਇਹੋ ਜਿਹਾ ਕੱਟ ਲਾਇਆ ਹੈ ਕਿ ਪਤਾ ਨਹੀਂ ਯੈਲੋ ਕਾਰਡ ਦੇਣ ਨਾਲ ਪੱਤਰਕਾਰ ਕੀ ਮੱਲ ਮਾਰ ਲੈਣਗੇ। ਗੱਲ ਰਹੀ ਆਯੁਸ਼ਮਾਨ ਦੀ, ਬੀਮੇ ਦੀ, ਉਹ ਬੀਮੇ ਦੇ ਵਿੱਚ ਵੀ ਇਹਨਾਂ ਨੇ ਕੁਝ ਇਹੋ ਜਿਹੀਆਂ ਤਰੁੱਟੀਆਂ ਪਾਤੀਆਂ, ਟੈਕਨੀਕਲ ਪ੍ਰੋਬਲਮਾਂ ਖੜ੍ਹੀਆਂ ਕਰ ਦਿੱਤੀਆਂ ਕਿ ਉਹ ਕਾਰਡ ਬਣਨ ਦੇ ਵਿੱਚ ਵੀ ਵੱਡੀਆਂ ਦਿੱਕਤਾਂ ਆ ਰਹੀਆਂ ਨੇ। ਮਹੀਨਾ ਮਹੀਨਾ, ਡੇਢ ਡੇਢ, ਦੋ ਦੋ ਮਹੀਨੇ ਆਧਾਰ ਕਾਰਡ ਨੂੰ ਆਧਾਰ ਬਣਾ ਕੇ ਉਹਨਾਂ ਨੂੰ ਲਮਕਾਇਆ ਜਾ ਰਿਹਾ ਹੈ। ਤੇ ਯੈਲੋ ਕਾਰਡ ਤਾਂ ਬਹੁ ਗਿਣਤੀ 'ਚ ਬਰਨਾਲੇ ਜ਼ਿਲ੍ਹੇ 'ਚ ਨਹੀਂ ਪੱਤਰਕਾਰਾਂ ਦੇ ਬਣੇ, ਕਿ ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਬਣਦੇ ਆ ਰਹੇ ਸੀ। ਬਾਕੀ ਜਿਹੜੇ ਪੱਤਰਕਾਰ ਭਰਾ ਨੇ, ਦੇਖੋ ਫੀਲਡ 'ਚ ਫਿਰਦੇ ਨੇ, ਸਮਾਂ ਵੀ ਖਰਾਬ ਕਰਦੇ ਨੇ ਤੇ ਪੈਸਾ ਵੀ ਖਰਚ ਕਰਦੇ ਨੇ, ਕੋਈ ਆਮਦਨ ਦਾ ਸਾਧਨ ਨਹੀਂ ਹੁੰਦਾ ਜਾਂ ਜਿਹੜੇ ਕੋਈ ਅਦਾਰੇ ਨੇ ਕੋਈ ਤਨਖਾਹਾਂ ਨਹੀਂ ਦਿੰਦੀਆਂ, ਪਰ ਇੱਕ ਸਮਾਜਿਕ ਆਪਣਾ ਫਰਜ਼ ਸਮਝਦੇ ਹੋਏ ਲੋਕਾਂ ਦੀ ਆਵਾਜ਼ ਬਣ ਕੇ ਇਹ ਵਿਚਰਦੇ ਨੇ। ਗੁੰਗੇ ਬੋਲੇ ਪੁਲਿਸ ਤੇ ਪ੍ਰਸ਼ਾਸਨ ਦੀਆਂ ਨੂੰ ਜਗਾਉਣ ਲਈ ਪੱਤਰਕਾਰਤਾ ਦਾ ਕੰਮ ਕਰਦੇ ਨੇ ਪੱਤਰਕਾਰ। ਬਸ ਮੈਂ ਇਹੋ ਹੀ ਬੇਨਤੀ ਕਰਾਂਗਾ ਕਿ ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ, ਤੁਸੀਂ ਉਹਨੂੰ ਸਰਕਾਰ ਤੱਕ ਪਹੁੰਚਦਾ ਕਰੋ ਤੇ ਕੋਈ ਯੈਲੋ ਕਾਰਡ ਦੀ ਸਮੱਸਿਆ ਹੈ ਜਾਂ ਕੋਈ ਡਾਇਰੀਆਂ ਦੀ ਸਮੱਸਿਆ ਹੈ ਜਾਂ ਜਿਹੜੀਆਂ ਹੋਰ ਮੁਸ਼ਕਲਾਂ ਸਾਨੂੰ ਆਉਂਦੀਆਂ ਨੇ, ਉਹਨਾਂ ਨੂੰ ਤੁਸੀਂ ਅੱਗੇ ਲੱਗ ਕੇ ਯੂਨੀਅਨ ਦੇ ਨਾਤੇ ਹੱਲ ਕਰਵਾਓਗੇ।
ਮੈਂ ਇੰਨਾ ਕਹਿੰਦਾ ਹੋਇਆ ਆਪਣਾ ਸਮਾਂ ਲੈ ਰਿਹਾ ਤੇ ਤੁਹਾਨੂੰ ਫਿਰ ਦੁਬਾਰਾ ਜੀ ਆਇਆਂ ਆਖਦਾ, ਧੰਨਵਾਦ।